ਆਪਣੇ ਪਿਓ ਨਾਲ ਤੁਰੀ ਆਉਂਦੀ ਇਹ ਉਹ ਕੁੜੀ ਹੈ ਜਿਸ ਦੇ ਭਰਾ ਨੇ ਹੋਟਲ ਦੇ ਵਿੱਚ ਲਿਜਾ ਕੇ ਆਪਣੀ ਭੈਣ ਦੇ ਨਾਲ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਦੱਸ ਦਈਏ ਕਿ ਇਸ ਦੇ ਚਚੇਰੇ ਭਰਾ ਨੇ ਇਸ ਨੂੰ ਘੁਮਾਉਣ ਦੇ ਬਹਾਨੇ ਬਾਹਰ ਲੈ ਗਿਆ ਤੇ ਫਿਰ ਉੱਥੇ ਜਾ ਕੇ ਹੋਟਲ ਦੇ ਵਿੱਚ ਕਮਰਾ ਬੁੱਕ ਕਰਕੇ ਇਸ ਦੇ ਨਾਲ ਰਾਤ ਕੱਟੀ ਤੇ ਇਸ ਦੇ ਨਾਲ ਗਲਤ ਕੰਮ ਕੀਤਾ, ਜਿਸ ਤੋਂ ਬਾਅਦ ਇਸ ਪੀੜਤ ਲੜਕੀ ਨੇ ਆਪਣੇ ਪਿਓ ਨੂੰ ਦੱਸਿਆ ਤੇ ਫਿਰ ਇਸ ਨੇ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ। ਤਾਂ ਦੱਸ ਦਈਏ ਕਿ ਲੜਕੀ ਦਾ ਕਹਿਣਾ ਹੈ ਕਿ ਉਸਦੇ ਚਾਚੇ ਦਾ ਮੁੰਡਾ ਉਸ ਨੂੰ ਝਾਂਸੇ ਵਿੱਚ ਦੇ ਕੇ ਉਸ ਨੂੰ ਨਾਲ ਲੈ ਗਿਆ ਕਿ ਤੈਨੂੰ ਘੁਮਾ ਕੇ ਲੈ ਕੇ ਆਉਣਾ, ਪਰ ਉੱਥੇ ਜਾ ਕੇ ਉਸ ਦੇ ਨਾਲ ਗਲਤ ਕੰਮ ਕੀਤਾ ਤੇ ਹੁਣ ਇਨਸਾਫ ਦੀ ਮੰਗ ਕੀਤੀ ਹੈ।
ਦੱਸੋ, ਕੌਣ ਸੀ ਦੋਸ਼ੀ? ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਨਾਂ ਨਿਰਭੈ ਸਿੰਘ ਹੈ।
ਹੋਰ ਇਕੱਲਾ ਹੀ ਸੀ?
ਹਾਂਜੀ।
ਕਿਸੇ
ਦੱਸ ਦੇ, ਬਰਗਲਾ ਕੇ ਲੈ ਕੇ ਆਇਆ।
ਉਹ ਮੈਨੂੰ ਲਾਲਚ ਦੇ ਕੇ ਘੁੰਮਣ ਦਾ ਕਹਿ ਕੇ ਲਿਆਇਆ।
ਹਾਂ, ਦੱਸ।
ਮੈਨੂੰ ਕਹਿੰਦਾ ਮਾਲ 'ਚ ਘੁੰਮਣ ਲੈ ਕੇ ਜਾ। ਉਹ ਮੈਨੂੰ ਹੋਟਲ 'ਚ ਲੈ ਕੇ ਗਿਆ ਸੀਗਾ।
ਹਾਂ।
ਇਹ ਤੋਂ ਬਾਅਦ ਹੋਟਲ 'ਚ 6 ਵਜੇ ਆਏ ਸੀ ਅਸੀਂ ਅਤੇ ਉਹ ਟ੍ਰੇਨ ਦੇ ਥੱਲੇ, ਮੈਨੂੰ ਕਹਿੰਦਾ ਟ੍ਰੇਨ ਦੇ ਥੱਲੇ ਆਉਣਾ ਗਾ ਆਪਾਂ।
ਹਾਂ।
ਮੁੜ ਕੇ ਮੈਂ ਕਿਹਾ ਹੁਣ ਮੈਂ ਮਰਨਾ ਨਹੀਂ ਗਾ, ਤੇ ਉਹ ਬਾਅਦ 'ਚ ਫਿਰ ਹੋਟਲ 'ਚ ਲੈ ਜਾਂਦਾ ਸੀ ਉਹਨੇ।
ਅੱਛਾ।
ਮੈਂ
ਹੋਟਲ 'ਚ ਰਾਤ ਰਹੇ ਬਸ।
ਹੋਟਲ 'ਚ ਰਾਤ ਰਹੇ?
ਹਾਂਜੀ।
ਅੱਛਾ, ਫਿਰ ਕੀ?
ਮੈਂ ਉਹਨੂੰ ਕਿਹਾ ਮੇਰਾ ਖਹਿੜਾ ਛੱਡ ਦਿਓ, ਮੇਰੀ ਮਾਸੀ ਕੋਲ ਛੱਡਿਆ।
ਹੂੰ।
ਮੈਨੂੰ ਮੇਰੀ ਮਾਸੀ ਕੋਲ ਛੱਡਿਆ ਸੀ। ਬਾਅਦ 'ਚ ਉਹਨਾਂ ਦੇ ਘਰੇ ਫਿਰ ਉਹ ਦੁਬਾਰਾ ਹੀ ਚੱਲ ਗਿਆ ਸੀਗਾ ਮੈਨੂੰ ਛੱਡ ਕੇ।
ਅੱਛਾ, ਹੋਟਲ ਫਿਰ?
ਬਾਅਦ ਬਾਅਦ 'ਚ ਮਾਸੀ ਨੇ ਡੈਡੀ ਹੋਰਾਂ ਨੂੰ ਫੋਨ ਕਰ ਦਿੱਤਾ ਸੀ, ਉਹਨਾਂ ਨੇ ਮੈਨੂੰ ਲੈ ਆਂਦਾ ਸੀਗਾ ਪਿੰਡ।
ਨਹੀਂ, ਫਿਰ ਤੁਹਾਨੂੰ ਸਾਰਾ ਰਾਤ ਹੋਟਲ 'ਚ ਰੱਖਿਆ ਉਹਨੇ?
ਹਾਂਜੀ।
ਜ਼ਬਰਦਸਤੀ ਰੱਖਿਆ?
ਹਾਂਜੀ।
ਅਤੇ ਫਿਰ ਤੁਹਾਡੇ ਨਾਲ ਗਲਤ ਕੰਮ ਕੀਤਾ?
ਹਾਂਜੀ।
ਫਿਰ ਤੁਸੀਂ ਘਰਦਿਆਂ ਨੂੰ ਕਿਵੇਂ ਦੱਸਿਆ?
ਮੈਂ ਨਹੀਂ ਦੱਸਿਆ ਸੀ।
ਅੱਛਾ, ਭੱਜ ਗਿਆ ਫਿਰ ਉਹ?
ਪਤਾ ਨਹੀਂ, ਭੱਜ ਗਏ ਸੀ।
ਉਹ ਉੱਥੋਂ ਭੱਜ ਗਿਆ।
ਅੱਛਾ ਅੱਛਾ, ਅਤੇ ਆਪਣਾ ਫਿਰ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਉੱਥੋਂ ਭੱਜ ਗਏ ਸੀ। ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਮੈਨੂੰ ਇਨਸਾਫ ਮਿਲਣਾ ਚਾਹੀਦਾ।
ਮੈਨੂੰ ਇਨਸਾਫ ਮਿਲਣਾ ਚਾਹੀਦਾ।
ਕਿੰਨੀ ਉਮਰ ਕਿੰਨੀ ਹੈ ਤੁਹਾਡੀ?
13 ਸਾਲ।
13 ਸਾਲ।
13 ਸਾਲ।
ਹਾਂਜੀ।
ਅੱਛਾ ਅੱਛਾ, ਅਤੇ ਉਹ ਜਿਹੜਾ ਬੰਦਾ ਹੈਗਾ ਸੀ ਤੁਹਾਡੇ ਪਿੰਡ ਦਾ ਹੀ ਸੀ?
ਹਾਂਜੀ।
ਅੱਛਾ, ਕੀ ਕਹਿ ਕੇ ਲੈ ਕੇ ਆਏ ਤੁਹਾਨੂੰ ਫਿਰ ਪਿੰਡ ਦੇ ਵਿੱਚੋਂ?
ਮੈਨੂੰ ਕਹਿੰਦਾ ਘੁੰਮਣ ਚੱਲਦੇ ਆਂਗੇ।
ਅੱਛਾ, ਫਿਰ ਘੁੰਮਣ ਤੋਂ ਬਾਅਦ ਬਠਿੰਡੇ ਲਿਆਇਆ?
ਹਾਂਜੀ।
ਅੱਛਾ, ਫਿਰ ਇੱਥੇ ਹੋਟਲ ਠਹਿਰ ਗਏ?
ਹਾਂਜੀ।
ਇਹ ਬਰਿਆ ਕੇ ਲੈ ਆਇਆ, ਕਹਿੰਦਾ ਜੀ ਆ ਜਾਓ ਆਪਾਂ ਘੁੰਮਣ ਚੱਲਦੇ ਹਾਂ। ਇਹਨੂੰ ਬੱਚੀ ਨੂੰ ਕੀ ਪਤਾ ਸੀਗਾ ਜੀ ਇਹ ਗੱਲ ਹੋਊਗੀ।
ਹੂੰ।
ਇਹਨੂੰ ਮੁੜ ਕੇ ਬਰਿਆ ਕੇ ਲਿਆ ਕੇ ਇਹਨੂੰ ਹੋਟਲ ਵਿੱਚ ਰੱਖਿਆ ਜੀ।
ਹੂੰ।
ਹੋਟਲ ਵਿੱਚ ਲਿਆ ਕੇ ਗਲਤ ਕੰਮ ਕਰਿਆ।
ਤੈਂ ਦੱਸ ਦੇ ਨਾ ਵੀ ਮੈਂ ਤਾਂ ਘਰੇ ਹੈ ਨਹੀਂ।
ਮੈਂ ਸੀ ਦਿਹਾੜੀਦਾਰ ਬੰਦਾ ਜੀ, ਮੈਂ ਹੈ ਨਹੀਂ ਸੀ ਘਰੇ, ਮੈਨੂੰ ਸ਼ਾਮ ਨੂੰ ਪਤਾ ਲੱਗਿਆ।
ਹੂੰ।
ਜਦੋਂ ਮੈਨੂੰ ਆਪਦੇ ਤੌਰ 'ਤੇ ਮੈਂ ਭਾਲੀ ਬਹੁਤ,
ਉਹ ਰਾਤ ਨੂੰ ਆਪਦੇ ਤੌਰ
ਹੂੰ।
ਪਰ ਮੇਰੇ ਕੋਲੇ ਕੋਈ ਸਾਧਨ ਨਹੀਂ ਸੀਗਾ।
ਹਾਂ।
ਫਿਰ ਮੈਂ ਸੁਬਾਹ ਹੀ ਬਾਈ ਕੋਲੇ ਗਿਆ ਜਿਨ੍ਹਾਂ ਦੇ ਮੈਂ ਕੰਮ ਕਰਦਾ ਸੀ।
ਹੂੰ।
ਮੈਂ ਉਹਨੂੰ ਆਖਿਆ, ਮੈਂ ਕਿਹਾ ਬਾਈ ਮੇਰੇ ਨਾਲ ਆਹ ਗੱਲ ਬਣ ਗਈ।
ਹੂੰ।
ਇਹਨੇ ਜੀ ਪੁਲਿਸ ਨੂੰ ਫੋਨ ਕਰਿਆ।
ਹੂੰ।
ਪੁਲਿਸ ਨੂੰ ਫੋਨ ਕਰਕੇ ਪੁਲਿਸ ਕਹਿੰਦੀ ਵੀ ਤੁਸੀਂ ਦਰਖਾਸਤ ਦੇ ਦਿਓ।
ਹੂੰ
ਅਸੀਂ ਆਖਿਆ ਵੀ ਅਸੀਂ ਚੱਲ ਆਉਣੇ ਹੈਗੇ। ਮੁੜ ਕੇ ਇਹ ਬਾਈ ਮੈਨੂੰ ਕਹਿੰਦਾ ਤੂੰ ਆਪਦੇ ਲੀੜੇ ਕੱਪੜੇ ਪਾਇਆ, ਫਿਰ ਆਪਾਂ ਸ਼ਹਿਰ ਚੱਲਦੇ ਹਾਂ। ਜਦੋਂ ਮੈਂ ਘਰੇ ਲੀੜੇ ਕੱਪੜੇ ਪਾਉਣ ਆਇਆ ਜੀ, ਅਤੇ ਮੈਨੂੰ ਮੇਰੇ ਰਿਸ਼ਤੇਦਾਰ ਦਾ ਫੋਨ ਆ ਗਿਆ, ਕਹਿੰਦੇ ਵੀ ਲੜਕੀ ਇੱਥੇ ਆ। ਮੈਂ ਉਹਨਾਂ ਨੂੰ ਕਿਹਾ ਵੀ ਇਹਨੂੰ ਜਾਣ ਨਾ ਦਿਓ ਕਿਸੇ ਪਾਸੇ, ਮੈਂ ਆ ਗਿਆ, ਮੈਂ ਲੈ ਜੂਗਾ।
ਹੂੰ
ਫਿਰ ਦਰਖਾਸਤ ਦੇਣ ਦੇ ਬਜਾਏ ਅਸੀਂ ਆਖਿਆ ਵੀ ਕਿਤੇ ਕੁੜੀ ਹੋਰ ਪਾਸੇ ਨਾ ਜਾਵੇ, ਅਸੀਂ ਇਹਨੂੰ ਲੈਣ ਵਗ ਗਏ।
ਹੂੰ
ਇਹਨੂੰ ਲੈ ਕੇ ਜੀ ਅਸੀਂ ਇੱਥੇ ਥਾਣੇ ਲਿਆਂਦਾ, ਛੱਤਰ ਥਾਣੇ 'ਚ।
ਹੂੰ ਹੂੰ
ਛੱਤਰ ਥਾਣੇ ਲਿਆਂਦਾ, ਸਾਰਿਆਂ ਦੇ ਸਹਿਮਤ ਨਾਲ ਉਹ ਮੈਨੂੰ ਕਹਿੰਦੇ ਵੀ ਤੂੰ ਕੁੜੀ ਨੂੰ ਦਾਖਲ ਕਰ, ਹਸਪਤਾਲ ਲੈ ਕੇ ਜਾ।
ਹੂੰ ਹੂੰ
ਇੱਥੇ ਲਿਆਂਦੀ ਜੀ ਕੁੜੀ, ਕੁੜੀ ਦਾ ਰੇਪ ਵੀ ਸਹੀ ਹੋ ਗਿਆ ਜੀ।
ਹੂੰ।
ਅਤੇ ਉਹ ਬੰਦੇ ਤੋਂ ਇਨਸਾਫ ਮਿਲਣਾ ਚਾਹੀਦਾ ਜੀ ਮੈਨੂੰ ਤਾਂ।
ਕਿਹੜਾ ਬੰਦਾ ਸੀ ਜਿਹੜਾ ਤੇਰੀ ਕੁੜੀ ਨੂੰ ਲੈ ਕੇ ਆਇਆ ਸੀ?
ਉਹ ਮੇਰੇ ਤਾਏ ਦਾ ਪੋਤਾ ਜੀ, ਨਿਰਭੈ ਸਿੰਘ ਹੈ ਜੀ।
ਕੀ ਨਾਮ ਉਹਦਾ? ਨਿਰਭੈ ਸਿੰਘ।
ਹਾਂਜੀ, ਉਹਦੀ ਉਮਰ ਹੈਗੀ ਜੀ 30 ਸਾਲ ਦੇ ਲਗਭਗ,
ਉਹਦੀ ਉਮਰ ਕਿੰਨੀ ਕੁ ਹੈ?
35।
ਵਿਆਹ ਹੋਇਆ ਉਹ?
30-35 ਸਾਲ ਹੋ ਗਏ। ਵਿਆਹ ਹੈ ਜੀ, ਵਿਆਹੇ ਦਾ ਪਹਿਲਾਂ ਤਲਾਕ ਵੀ ਹੋਇਆ 6 ਮਹੀਨੇ ਪਹਿਲਾਂ।
ਤੇ ਤੁਹਾਡੀ ਬੇਟੀ ਦੀ ਉਮਰ ਕਿੰਨੀ ਹੈ?
ਮੇਰੀ ਬੇਟੀ ਦੀ 13 ਸਾਲ ਉਮਰ ਹੈ ਜੀ।
ਤੇ ਪੜ੍ਹਦੀ ਹੈ?
ਹਾਂ, 9ਵੀਂ ਕਲਾਸ 'ਚ ਪੜ੍ਹਦੀ ਹੈ ਜੀ।
ਅੱਛਾ, ਤੇ ਘਰੋਂ ਕਿੰਨੇ ਦਿਨ ਲਾਪਤਾ ਸੀ ਫਿਰ ਇਹ?
ਨਾ ਜੀ, ਦੂਜੇ ਇੱਕ ਦਿਨ ਹੀ ਗਈ ਹੈ, ਦੂਜੇ ਦਿਨ ਤਾਂ ਅਸੀਂ ਲਈ ਆਂਦੀ।
ਜਿਵੇਂ ਕੱਲ੍ਹ ਨਵਾਂ ਸਾਲ ਸੀ ਤੇ ਕੱਲ੍ਹ ਗਈ ਹੈ ਘਰੋਂ?
ਹਾਂ, ਨਹੀਂ, ਐਤਵਾਰ ਨੂੰ ਗਈ ਹੈ ਘਰੋਂ ਜੀ।
ਨਹੀਂ ਨਹੀਂ ਜੀ, 29 ਤਰੀਕ ਨੂੰ ਗਏ।
29 ਤਰੀਕ ਨੂੰ? ਅੱਛਾ,
ਅਤੇ ਸੋਮਵਾਰ ਨੂੰ ਅਸੀਂ ਲਿਆਂਦੀ ਸੀ।
ਹਾਂਜੀ, ਤੇ 30 ਨੂੰ ਅਸੀਂ ਲਿਆ।
30 ਨੂੰ ਪਤਾ ਲੱਗ ਗਿਆ।
ਹਾਂਜੀ,
ਹਾਂਜੀ।
ਅੱਛਾ, ਫਿਰ ਹੁਣ ਪੁਲਿਸ ਕੀ ਕਹਿੰਦੀ ਹੈ ਫਿਰ?
ਪੁਲਿਸ ਨੂੰ ਜੀ ਕੁਛ ਪਰਚਾ ਦਰਜ ਕਰਿਆ ਕਿ ਨਾ,
ਪੁਲਿਸ ਨੇ ਪਰਚਾ ਦਰਜ ਕਰ ਲਿਆ।
ਹੂੰ।
ਅਸੀਂ ਤਾਂ ਇਨਸਾਫ ਮੰਗਦੇ ਹਾਂ ਜੀ, ਵੱਧ ਤੋਂ ਵੱਧ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਦੂਜੇ ਪਾਸੇ ਡੀਐਸਪੀ ਮੈਡਮ ਨੇ ਦੱਸਿਆ ਕਿ ਉਹਨਾਂ ਵੱਲੋਂ ਬਲਾਤਕਾਰ ਦੇ ਮਾਮਲੇ ਦੀ ਸ਼ਿਕਾਇਤ ਆਈ ਹੈ ਤੇ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਤਿਉਣੇ ਪਿੰਡ ਤੋਂ ਕਿ ਇੱਕ ਲੜਕੀ ਹੈ, ਨਾਬਾਲਗ ਲੜਕੀ ਹੈ, ਉਹਦਾ ਗੁਆਂਢੀ ਹੈ ਨਿਰਭੈ ਸਿੰਘ ਨਾਮ ਦਾ, ਅਤੇ ਉਹ ਡਾਈਵੋਰਸੀ ਹੈ, 30-31 ਸਾਲ ਦਾ ਹੈ। ਉਹ ਕੁੜੀ ਨੂੰ ਵਰਗਲਾ ਕੇ ਆਪਣੇ ਉਹਦੇ ਘਰੋਂ ਲੈ ਗਿਆ, ਫਿਰ ਹੋਟਲ ਸਿਲਵਰ ਸਟਾਰ ਹੈ ਉੱਥੇ ਲੈ ਕੇ ਗਿਆ, ਉੱਥੇ ਕੁੜੀ ਦੀ ਮਰਜ਼ੀ ਤੋਂ ਵਿਰੁੱਧ ਉਹਦੇ ਨਾਲ ਬਲਾਤਕਾਰ ਕੀਤਾ ਅਤੇ ਅਗਲੇ ਦਿਨ ਉਹ ਕੁੜੀ ਨੂੰ ਲਾਈਨਾਂ 'ਤੇ ਲੈ ਕੇ ਗਿਆ ਕਿ ਅਸੀਂ ਸੁਸਾਈਡ ਕਰਦੇ ਹਾਂ। ਉਸ ਤੋਂ ਬਾਅਦ ਉਹ ਮੁੰਡਾ ਉਹਨੂੰ ਉੱਥੇ ਛੱਡ ਕੇ ਫਰਾਰ ਹੋ ਗਿਆ ਅਤੇ ਉਹ ਕੁੜੀ ਨੂੰ ਦਾਖਲ ਕਰਾ ਕੇ ਉਹਦਾ ਮੈਡੀਕਲ ਕਰਾਇਆ ਗਿਆ ਅਤੇ ਇਹਦੇ ਸੰਬੰਧ ਵਿੱਚ ਅਸੀਂ ਥਾਣਾ ਸਦਰ ਦੇ ਵਿੱਚ ਇੱਕ ਪਰਚਾ 376 ਅਤੇ ਪੋਕਸੋ ਐਕਟ ਅਧੀਨ ਦਰਜ ਕੀਤਾ ਗਿਆ।
ਇਕੱਲਾ ਹੀ ਸੀ ਕਿ ਨਾਲ ਵੀ ਸੀ ਉਹਦੇ ਕੋਈ?
ਨਹੀਂ ਜੀ, ਇਕੱਲਾ ਹੀ ਸੀਗਾ।
ਹੋਰ ਵੀ ਕੋਈ ਕ੍ਰਿਮੀਨਲ ਟਾਈਪ ਦਾ ਕਿ ਕਿਸ ਟਾਈਪ ਦਾ ਲੱਗਦਾ ਹੈ?
ਨਹੀਂ, ਪਹਿਲਾਂ ਤਾਂ ਦੇਖੋ ਇਹ 'ਤੇ ਕੋਈ ਪਰਚੇ ਨਹੀਂ ਹੈਗੇ, ਬਾਕੀ ਜਲਦੀ ਇਹਨੂੰ ਗ੍ਰਿਫਤਾਰ ਕੀਤਾ ਜਾਵੇਗਾ, ਉਸ ਤੋਂ ਬਾਅਦ ਇਹਦੀ ਪੁੱਛਗਿੱਛ 'ਚ ਪਤਾ ਲੱਗੇਗਾ।
ਬੇਸ਼ੱਕ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਅੱਜ ਵੀ ਧੀਆਂ ਕਿਸੇ ਪਾਸੇ ਸੁਰੱਖਿਅਤ ਨਹੀਂ ਜਾਪਦੀਆਂ। ਬਾਕੀ ਮੁੰਡੇ ਦੀ ਗ੍ਰਿਫਤਾਰੀ ਤੋਂ ਬਾਅਦ ਪਤਾ ਲੱਗੇਗਾ ਕਿ ਕੁੜੀ ਉਸਦੀ ਸਹਿਮਤੀ ਨਾਲ ਗਈ ਸੀ ਜਾਂ ਫਿਰ ਉਸ ਨੂੰ ਝਾਂਸੇ ਵਿੱਚ ਲੈ ਕੇ ਗਿਆ ਸੀ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।